ਆਹ ਰਾਤੀ ਫਰਸ਼ ਪਾਇਆ ਸੀ ਤੇ ਆਹ ਥੋੜ੍ਹਾ ਬਹੁਤ ਖਰਾਬ ਹੋ ਗਿਆ। ਸਵੇਰੇ ਉੱਠ ਕੇ ਪਾਣੀ ਲਾਇਆ ਤੇ ਥੋੜ੍ਹਾ ਜਿਹਾ ਹੋ ਗਿਆ। ਹੁਣ ਬਸ ਹੁਣ ਨਹੀਂ ਇਹਦੇ ਵੱਲ ਧਿਆਨ ਦੇਣਾ, ਜਿੱਦਾਂ ਦਾ ਹੈਗਾ ਸੋਹਣਾ ਬਸ, ਬਹੁਤ ਵਧੀਆ। ਰਾਤੀ ਮੈਂ ਬਾਹਰੋਂ ਅੰਦਰ ਗਿਆ ਤੇ ਆ ਮੈਂ ਲਾਏ ਟੱਕ ਜੇ, ਇੱਦਾਂ ਰਹਿ ਗਏ, ਇੱਦਾਂ ਰਹਿਣੇ ਹੁਣ ਬਸ। ਤੇ ਬਾਹਰ ਵੀ ਥੋੜ੍ਹਾ ਬਹੁਤ ਪਾਤਾ ਸੀ ਰਾਤੀ ਆਪਾਂ, ਸੁੱਕ ਗਿਆ ਠੀਕ, ਵਧੀਆ ਹੋ ਗਿਆ। ਬਾਕੀ ਚਲੋ ਪਾਣੀ ਲਾ ਦਾਂਗੇ ਇੱਕ ਵਾਰੀ ਫੇਰ। ਆਹ ਗਿੱਲਾ ਹੀ ਵਾਲਾ ਸੀ ਤੇ ਗਿੱਲੇ ਤੇ ਪਾਣੀ ਲੱਗ ਗਿਆ ਤੇ ਉਹ ਚੜੇਪੀਆਂ ਜਿਹੀਆਂ ਉੱਠ ਗਈਆਂ ਇੱਥੇ। ਬਾਕੀ ਅੰਦਰ ਦਾ ਤੇ ਬਹੁਤ ਵਧੀਆ ਰਿਹਾ। ਮਸ਼ੀਨ ਵੇਖੋ ਕਿੱਥੇ ਚਾੜੀ ਹੈ ਪੌੜੀਆਂ ਤੇ। ਤੇ ਆ ਆਪਾਂ ਆਹ ਸੁੱਕ ਗਿਆ ਬੜਾ ਵਧੀਆ ਨਜ਼ਾਰੇ। ਇੱਧਰ ਬਣ ਰਹੇ ਮੂਲੀਆਂ ਵਾਲੇ ਪਰਾਠੇ, ਕਿਉਂ ਵੀ
ਮੂਲੀਆਂ ਵਾਲੇ।
ਆ ਜਾਓ ਮਿੱਤਰੋ, ਪਰਾਠੇ ਛਕ ਲਓ ਫਿਰ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ ਸਾਰੇ ਹੋਰ ਦੋਸਤੋ, ਠੀਕ ਠਾਕ? ਲਾਈਟ ਜਗਾ ਲਈ, ਲਾਈਟ ਘੱਟ ਆ ਥੋੜ੍ਹੀ ਜਿਹੀ, ਇੱਕ ਮਿੰਟ ਤੇ ਚੱਲ। ਹੋਰ ਸਾਰੇ ਕਿੱਦਾਂ, ਠੀਕ ਠਾਕ, ਵਧੀਆ? ਤੇ ਅੱਜ ਪ੍ਰੋਗਰਾਮ ਹੈ, ਕੱਲ੍ਹ ਵੀਰ ਨੇ ਫੋਨ ਕੀਤਾ ਸੀ ਫੋਟੋਗ੍ਰਾਫਰ ਵਾਲੇ ਨੇ, ਕਹਿੰਦਾ ਸੀ ਕਿ ਕੱਲ੍ਹ ਮੈਂ ਤੁਹਾਡੀਆਂ ਵੀਡੀਓ ਚਾਹੇ ਫੋਟੋ ਵਗੈਰਾ ਜੋ ਆਪਾਂ ਕਰਾਉਣੀਆਂ ਵਾ ਨਾ, ਤਾਂ ਤੁਹਾਡਾ ਮੈਂ ਸ਼ੂਟ ਕਰ ਜਾਂਗਾ ਕੱਲ੍ਹ। ਅੱਜ ਵੱਲੋਂ ਕਹਿੰਦਾ ਸੀ, ਕੱਲ੍ਹ ਫੋਨ ਕੀਤਾ ਸੀ ਤੇ ਅੱਜ ਵੀਰ ਉਹ ਆਇਆ ਨਹੀਂ, ਅੱਜ ਉਹਨੂੰ ਕੰਮ ਪੈ ਗਿਆ ਜ਼ਰੂਰੀ, ਕਿਤੇ ਜਾਣਾ ਪਿਆ ਉਹਨੂੰ, ਤੇ ਉਹਦੇ ਚੱਕਰ 'ਚ ਸਾਡਾ ਮਸਲਾ ਸਾਰਾ ਕੰਮ ਖਰਾਬ ਹੋ ਗਿਆ। ਚਲੋ ਹੁਣ ਕੱਲ੍ਹ ਦਾ
ਕੱਲ ਦਾ ਵੈਸੇ ਫਾਈਨਲ ਹੁੰਦਾ ਪਿਆ, ਹੁਣ ਦੇਖੋ।
ਕੱਲ੍ਹ ਦਾ ਫਾਈਨਲ ਆਪਾਂ ਤੇ ਕੱਲ੍ਹ ਕਰਾਵਾਂਗੇ ਫੋਟੋ ਸ਼ੂਟ, ਤੇ ਜੇ ਕੱਲ੍ਹ ਦਾ ਵੀ ਸ਼ਾਮੀ ਪਤਾ ਲੱਗੇਗਾ ਕਿ ਫਾਈਨਲ ਵਾ ਕਿ ਨਹੀਂ। ਤੇ ਆਪਾਂ ਹੋਸਪਿਟਲ ਵੀ ਜਾਣਾ ਸੀ, ਹੋਸਪਿਟਲ ਜਾਵਾਂਗੇ ਪਰਸੋਂ, ਪਰਸੋਂ ਦੀ ਤਰੀਕ ਆ ਹੋਸਪਿਟਲ। ਤੇ ਚਲੋ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ। ਅੱਜ ਚੈੱਕਅਪ ਕਰਾਉਣ ਜਾਣਾ ਪਰਸੋਂ, ਤੇ ਬਾਕੀ ਦੇਖਦੇ ਹਾਂ। ਤੇ ਆਪਾਂ ਲਿਆਉਣੀ ਇੱਕ ਪੱਗ, ਪੱਗ ਇਸ ਕਲਰ ਦੀ ਲਿਆਉਣੀ, ਇਸ ਕਲਰ ਦੀ ਪੱਗ ਲੈ ਕੇ ਆਉਣੀ ਹੈ। ਇਹ ਕਿੱਦਾਂ ਗੋਲੂ ਜਿਹਾ ਕੀਤਾ ਇਹਨੂੰ, ਹੈਂ। ਇਹ ਕਹਿੰਦਾ ਕਹਿਣ ਡਈ ਚੁੰਨੀ ਪਹਿਲਾਂ ਵਿਖਾਲਤੀ ਉਹਨੂੰ, ਬੜਾ ਕਵਾਸਾ ਜਿਹਾ ਕਰਕੇ ਭਾਲਿਆ ਉਹ, ਉਹ ਕਿੱਧਰਲੀ ਸਾਈਡ ਬੈਠਾ ਹੈਂ।
ਉਹ ਵਿਚਾਰਾ ਹੋਇਆ ਵਾ ਵਿਚਾਰਾ ਉਦਾਸ ਬੈਠਾ।
ਉਦਾਸ ਤੇ ਸਾਰੇ ਹੀ ਇੱਥੇ, ਚਲੋ ਕੋਈ ਨਹੀਂ। ਤੇ ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਬਾਜ਼ਾਰ ਕਰਨੇ, ਥੋੜ੍ਹਾ ਜਿਹਾ ਸੇਲ ਪਰਚੇਜ ਕਰਨਾ, ਥੋੜ੍ਹਾ ਬਹੁਤ ਉਹਨੂੰ ਕੰਮ ਆ ਹਨਾ,
ਕੰਮ ਬੜੇ ਅੱਜ।
ਸ਼ੋਪਿੰਗ ਕਰਨ 'ਚ ਬੜੀ ਬਸ।
ਪੈਸੇ ਪੈਸੇ ਰੱਖੋ ਬਸ।
ਤੇ ਕਿਚਨ ਦਾ ਥੋੜ੍ਹਾ ਸਮਾਨ ਲਿਆਉਣਾ ਤੇ ਥੋੜ੍ਹਾ ਜਿਹਾ ਬਾਕੀ ਇਹਨੇ ਆਪਦਾ ਲਿਆਉਣਾ ਸਮਾਨ ਕੋਈ ਪਤਾ ਨਹੀਂ।
ਆਪ ਨਹੀਂ, ਉਹ ਦੂਜਾ ਘਰੇਲੂ।
ਕੱਲ੍ਹ ਵਾਸਤੇ ਜੋ ਲਾਉਂਦੇ ਆ ਉਹ ਆਪਣੇ ਸਿਰ ਸੁਰ ਨੂੰ ਜੋ ਲਾਉਂਦੇ ਆ ਨਾ ਫੋਟੋ ਸ਼ੂਟ ਵਾਸਤੇ, ਕੀ ਉਹਨੂੰ ਕਹਿੰਦੇ, ਉਹ ਉਹ ਵਾਲਾਂ 'ਤੇ ਲੱਗਦੇ ਜਿਹੜੇ ਅਸੈਸਰੀ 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 ਵਗੈਰਾ ਜੋ ਕਹਿੰਦੇ ਯਾਰ, ਉਹ ਲਿਆਉਣੀ ਆ।
ਅਸੈਸਰੀ।
ਤੇ ਚਲੋ ਫਿਰ ਚੱਲੀਏ। ਤੇ ਆਪਾਂ ਕੰਮ ਕੁਮ ਵਗੈਰਾ ਬੰਦ ਕਰਤਾ, ਤੁਹਾਨੂੰ ਕੱਲ੍ਹ ਵੀ ਦੱਸਿਆ ਹੈ ਨਾ, ਕੰਮ ਰੋਕਤਾ ਸਾਰਾ। ਤੇ ਗੱਡੀ 'ਚ ਕੱਲ੍ਹ ਦਾ ਸਿਲੰਡਰ ਕੱਢਣ ਵਾਲਾ ਪਿਆ ਸੀ, ਕੱਢਿਆ ਨਹੀਂ ਆ। ਤੇ ਵੈਸੇ ਸਿਲੰਡਰ ਰੱਖਣਾ ਨਹੀਂ ਚਾਹੀਦਾ ਵੈਸੇ ਗੱਡੀ ਦੇ ਵਿੱਚ, ਇਹ ਤੇ ਗੱਲ ਗਲਤ ਵੈਸੇ, ਇਹ ਸਾਡੀ ਗਲਤੀ ਆ, ਕਿਉਂਕਿ ਧੁੱਪ ਵੀ ਕਾਫੀ ਪੈਣ ਡਈ ਆ ਤੇ ਉਹਦੇ ਚੱਕਰ ਦੇ ਵਿੱਚ ਗੱਡੀ ਦੇ ਸਿਲੰਡਰ ਨਹੀਂ ਰੱਖਣਾ ਚਾਹੀਦਾ। ਉਹ ਵੀ ਭਰਿਆ ਰੱਖਿਆ ਸਿਲੰਡਰ ਵੈਸੇ, ਉਹ ਸਾਡੀ ਗਲਤੀ ਹੈ।
ਕੱਢ ਲੈਣੇ ਬਾਹਰ ਹੁਣ। ਚਲੋ ਮੈਂ ਕੱਢਿਆ ਕਢਾਇਆ, ਢੱਕਿਆ ਪਿਆ ਸੀ ਤੇ ਕੱਢਤਾ ਬਾਹਰ। ਚਲੋ ਫਿਰ ਚੱਲੀਏ। ਆਹ ਸ਼ੀਸ਼ਾ ਦਾ ਵਧੀਆ ਕਿ ਨਹੀਂ, ਨਾਲੇ ਫੋਟੋ ਵੀ ਲੱਭਦੀ ਹੈ। ਇਹਨੇ ਬੜਾ ਕਵਾਸਾ ਜਿਹਾ ਕੀਤਾ ਇਹਨਾਂ ਨੇ ਵੀ, ਨੁੱਕਰ ਜਿਹੀ 'ਚ ਲਾਇਆ। ਪਾਣੀ ਦੀ ਬੋਤਲ ਲੈ ਲਓ ਇੱਕ, ਚੱਲੀਏ ਫਿਰ। ਹਾਂਜੀ, ਆਹ ਸ਼ੋਰਾ ਜਿਹਾ ਜੰਮ ਗਿਆ ਚਿੱਟਾ ਚਿੱਟਾ ਜਿਹਾ, ਪਤਾ ਨਹੀਂ ਕੀ ਗੱਲ ਹੋ ਗਈ ਕੱਲ੍ਹ। ਚਲੋ ਕੋਈ ਨਹੀਂ। ਆ ਭਰੀ ਆ ਬੋਤਲ?
ਹੂੰ।
ਉਹ ਲੈ ਆਹ ਕੰਮ ਵਧੀਆ ਲੈ ਜਿਹੜਾ ਕਰ ਲਿਆਈ ਨਾ, ਇਹਦਾ ਮੈਨੂੰ ਚੇਤਾ ਹੀ ਨਹੀਂ, ਇਹ ਕਿਰਨ ਕੱਢ ਕੇ ਲਿਆਈ ਆ। ਤੇ ਆਪਣਾ YouTube ਦਾ ਪਲੇ ਬਟਨ ਜਿਹੜਾ ਆਇਆ ਸੀ ਨਾ, ਉਹਨੂੰ ਮੈਂ ਕਿਹਾ ਉੱਥੇ ਹੈਂਗ ਜਿਹਾ ਕਰਾ ਲੈਂਦੇ ਆ ਤੇ ਇਹਨੂੰ ਫਰੇਮ ਜਿਹਾ ਕਰਾਉਣਾ ਬਟਨ ਆਪਣੇ ਨੂੰ। ਇਹ ਜਿਹੜਾ ਪਲੇ ਬਟਨ ਆ ਇੱਦਾਂ ਲੈ ਜੀ ਵਿੱਚ
ਏਦਾਂ ਲੈ ਜਾਓ, ਸਾਰਾ ਸਗੋਂ ਕਵਰ ਹੁੰਦਾ, ਏਦਾਂ ਲੈ ਜਾਣਾ।
ਹਨਾ। ਇੱਕ ਸਰਟੀਫਿਕੇਟ ਜਿਹਾ ਵੀ ਹੋਣਾ ਇਹਨਾਂ ਵਿੱਚ ਇਹਦੇ। ਆਹ ਵੀ ਸਰਟੀਫਿਕੇਟ ਜਿਹਾ ਵੀ ਇਹ ਵੀ ਕਰਵਾ ਲੈਂਦੇ ਆ ਨਾ, ਫਰੇਮ ਜਿਹਾ ਵੇ ਮੂੰਹ ਵੇਖਣ ਡਈ ਵਿੱਚ, ਮੂੰਹ ਲੱਭਦਾ ਵਿੱਚ।
ਵਧੀਆ।
ਹੂੰ
ਇਹ ਇਹਦੇ ਉੱਤੇ ਲਾਉਣਾ ਨਹੀਂ?
ਨਹੀਂ, ਇਹ ਵੱਖਰਾ ਤੇ ਉਹ ਵੱਖਰਾ। ਮੈਂ ਕਿਹਾ ਫਰੇਮ ਜਿਹਾ ਕਰਾ ਲੈਂਦੇ, ਉੱਦਾਂ ਖਰਾਬ ਜਿਹਾ ਹੋ ਜਾਣਾ ਹੈ ਕਿ ਨਹੀਂ।
ਹੂੰ।
ਪਾ ਲਓ ਇਹਨੂੰ, ਹਾਂ ਕਵਰ ਕਵਰ 'ਚ ਪਾ ਲਓ ਇਹਨੂੰ।
ਇਹਦੇ ਵਿੱਚ ਇਹਨਾਂ ਕੋ
ਆਹ ਡੱਬਾ ਫਿਰ ਰਹਿਣ ਦੀ ਇੱਥੇ ਹੀ,
ਡੱਬਾ ਰਹਿਣ ਦੋ ਇੱਥੇ ਫਿਰ।
ਤੁਸੀਂ ਇੱਦਾਂ ਵੱਲ ਪਾ ਲਓ ਕਵਰ 'ਚ। ਚਲੋ ਚੱਲੀਏ। ਪਾਣੀ ਦੀ ਬੋਤਲ ਫੜ ਲਓ, ਤੇ ਬੜੀ ਲੱਗੀ ਹੈ। ਦਵਾਈ ਖਾ ਲਈ ਤੁਸੀਂ?
ਦਵਾਈ ਖਾ ਲਈ, ਆਣ ਕੇ ਖਾ ਲਾਂਗੇ ਸ਼ਾਮ ਨੂੰ।
ਚਲੋ ਫਿਰ ਚੱਲੀਏ।
ਅਸੀਂ ਚੱਲ ਪਏ ਆ ਘਰੋਂ ਤੇ ਪਹਿਲਾਂ ਤੇ ਸੋਚਿਆ ਘਰੇ ਦਸ ਪੰਦਰਾਂ ਮਿੰਟ ਹੋ ਕੇ ਆਉਂਦੇ ਆ, ਫਿਰ ਥੋੜਾ ਮਾਰਕੀਟ ਜਾਣਾ ਆ, ਥੋੜਾ ਬਹੁਤ ਸਮਾਨ ਲੈਣਾ ਘਰ ਦਾ ਹੀ।
ਨਹੀਂ, ਪਹਿਲਾਂ ਉਹ ਜਾਣਾ, ਉਹ ਦੇ ਫਰੇਮ ਉਹਦਾ,
ਉਹ ਫਰੇਮ ਜਾਂਦੇ ਜਾਂਦੇ ਹਨਾ ਉਹ ਦੇ ਜਾਂਦੇ ਫਿਰ।
ਫਿਰ ਸ਼ਾਮ ਨੂੰ ਲੈ ਜਾਂਗੇ।
ਆ ਸ਼ਾਮ ਨੂੰ ਜਾਂਦੇ ਜਾਂਦੇ ਉਹ ਦੇ ਜਾਂਦੇ ਆ ਜਿਹੜਾ ਸਾਡਾ ਪਲੇ ਬਟਨ ਆ।
ਗਰਮੀ ਨਾਲੇ ਬਹੁਤ ਹੈ ਜੀ, ਗਰਮੀ ਤੋਂ ਬਚੋ ਜਿੰਨਾ ਬਚਿਆ ਜਾਂਦਾ ਹੈ।
ਗਰਮੀ ਬਹੁਤ ਜ਼ਿਆਦਾ ਪੈਣ ਦੀ, ਬਹੁਤ ਜ਼ਿਆਦਾ, ਬਹੁਤ ਬੁਰਾ ਹਾਲ ਆ।
ਐਤਕੀ ਗਰਮੀ ਕੋਈ ਜ਼ਿਆਦਾ ਹੀ ਪੈਣ ਡਈ ਹੈ, ਬਹੁਤ ਜ਼ਿਆਦਾ। ਚਲੋ ਕੋਈ ਨਹੀਂ, ਭਲਾ ਹੀ
ਬਾਕੀ ਚਲੋ ਪ੍ਰਮਾਤਮਾ ਦੇ ਰੰਗ ਆ।
ਸਹੀ ਗੱਲ। ਇਹਨੂੰ ਕਰਨਾ ਆਪਾਂ ਫਰੇਮ ਕਰਾਉਣਾ, ਆਹ ਦੁਕਾਨ ਤੇ ਦੇਵਾਂਗੇ। ਆਹ ਬਾਈ ਪਲੇ ਬਟਨ ਇਹਨੂੰ ਨਾ ਫਰੇਮ ਕਰਨਾ ਜੀ, ਤੇ ਦੋਵੇਂ ਇੱਕੋ ਸਾਈਜ਼ ਦੇ ਹੋਣ ਭਾਜੀ, ਠੀਕ ਜੀ? ਹਾਂਜੀ ਹਾਂਜੀ, ਮਤਲਬ ਫਰੇਮ ਦੋਵਾਂ ਸਾਈਜ਼ ਹੈ ਨਾ, ਮਤਲਬ ਇੱਕੋ ਹੋਵੇ ਦੋਵਾਂ ਦਾ ਹੀ, ਪਤਾ ਹੀ ਹੋਣਾ ਤੁਹਾਨੂੰ।
ਇੱਕੋ ਜਿਹੇ ਇਕੱਠੇ 'ਚ ਕਰਦਾ ਇਦਾਂ?
ਨਹੀਂ, ਇਕੱਠੇ ਨਾ ਕਰੋ, ਅਲੱਗ ਅਲੱਗ ਕਰੋ।
ਅਲੱਗ ਅਲੱਗ। ਫਿਰ ਇੱਕੋ ਸਾਈਜ਼ ਕਰ।
ਲੈ ਵੀ ਆਹ ਭਾਜੀ ਹੁਣਾਂ ਕਾਰਡ ਦੇਤਾ, ਕਹਿੰਦੇ ਸੱਤ ਵਜੇ ਨਾਲ ਆਣ ਕੇ ਲੈ ਜਾਓ ਫਰੇਮ। ਆਪਾਂ ਘੁੰਮਣ ਡਏ ਗੁਰਦਾਸਪੁਰ ਰੋਡ ਤੇ।
ਚੱਲੀਏ ਫਿਰ, ਸੱਤ ਦਾ ਟਾਈਮ ਦਿੱਤਾ ਕਹਿੰਦਾ ਸੱਤ ਵਜੇ ਆਣ ਕੇ ਲੈ ਜਿਓ। ਚਲੋ
ਇੱਧਰ ਆ ਗਿਆ ਨਿੰਬੂ ਪਾਣੀ। ਅਸੀਂ ਆਏ ਸੀ ਇੱਧਰ ਦੀਪ ਹੁਣਾਂ ਵੱਲ ਤੇ ਮੰਮੀ ਨੇ ਬਣਾਇਆ ਨਿੰਬੂ ਪਾਣੀ। ਤੇ ਇਹ ਵੇ ਬਸ ਮੋਬਾਈਲ ਮੋਬਾਈਲ ਨਹੀਂ ਇਹਨਾਂ ਨੇ ਸੁੱਟਣਾ।
ਪੀ ਲਓ ਪੀ ਲਓ ਪੀ ਲਓ, ਚੱਲੀਏ।
ਨਿੰਬੂ ਪਾਣੀ ਪੀ ਲਓ। ਚਲੋ ਚਲੋ, ਪੀ ਲਓ ਜਲਦੀ।
ਚਲੋ ਚੱਲੀਏ ਹੁਣ, ਪੰਜ ਵੱਜ ਗਏ, ਥੋੜ੍ਹਾ ਬਹੁਤ ਸਮਾਨ ਵੀ ਲੈਣਾ ਵਾ।
ਇਹਦੇ ਚ ਭਲਾ ਫੋਟੋ ਖਿੱਚਣ ਭਲਾ ਕਿੱਦਾਂ ਦਾ।
ਹੁਣ ਤਿਆਰੀ ਸ਼ਿਆਰੀ ਤਿਆਰੀ ਸ਼ਿਆਰੀ ਆਪਣੀ ਹੋ ਗਈ ਆ ਤੇ ਸਵੇਰੇ ਸਾਡਾ ਫੋਟੋ ਸ਼ੂਟ ਆ। ਕਿਉਂ ਜੀ, ਨਾਲ ਦੀਪ ਵੀ ਜਾਊਗਾ ਅੱਜ।
ਹਾਂਜੀ।
ਚਲੋ ਲੈ ਆਈਏ ਜਿਹੜਾ ਸਮਾਨ ਰਹਿ- ਲੈ ਰਹਿ ਗਿਆ।
ਇੱਕ ਮੰਮੀ ਵੱਡੇ ਬੂਟ ਦੇ ਦੇ ਪਿੰਕ ਜਿਹੇ ਹਰਗੁਣ ਦੇ।
ਓਰੀਜਨਲ ਜੀ ਆ ਵੀ।
ਲੈ ਵੀ ਆਹ ਕਰ ਲੈ ਸਿਲੈਕਟ। ਮੈਂ ਕਿਹਾ ਚੱਲ ਹਰਗੁਣ ਦੇ ਬੂਟ ਲੈ ਜਾਂਗੇ ਨਾਲ ਉੱਥੇ ਫੋਟੋ ਸ਼ੂਟ ਕਰਨ ਵਾਸਤੇ।
ਆਹ ਤੇ ਬਹੁਤ ਵੱਡੀ ਹੋ ਗਈ ਹੈ, ਇਹ ਵੱਡੀ ਹੋ ਗਈ ਜ਼ਿਆਦਾ।
ਇਹ ਬਹੁਤੀ ਵੱਡੀ, ਇਹ ਨੀ ਸਹੀ ਮੰਮੀ।
ਨਹੀਂ, ਇਹ ਜ਼ਿਆਦਾ ਹੋ ਗਿਆ ਕੰਮ।
ਆਹ ਬਹੁਤ ਸੋਹਣੀ ਫਰਾਕ ਵਾ ਜਿਹੜੀ।
ਇਹ ਜ਼ਿਆਦਾ ਹੋ ਗਈ। ਹਾਂ, ਵਾਲੀ ਬਹੁਤ ਠੀਕ ਹੋ ਗਈ।
ਹਾਂ,
ਹੂੰ।
ਚਲੋ ਵੀ ਚੱਲੀਏ।
ਦੋ ਤੇ ਦੋਵਾਂ ਫਰਾਕਾਂ ਨਾਲ ਲਵਾ ਲਈ, ਦੋਵਾਂ ਕਮੀਜ਼ਾਂ।
ਨਾਲੇ ਆਹ ਬੂਟ ਇਹਦੇ ਨਾਲ ਰਲ ਗਏ ਆ ਫਰਾਕ ਨਾਲ, ਬੜੇ ਸੋਹਣੇ ਲੱਗਣੇ।
ਨਾ ਬੂਟ ਰਲ ਗਏ ਬਾ।
ਸੋ ਗਏ ਆ ਗਰਮੀ ਸਵਾਲ।
ਨਾ।
ਸੈਂਡਲ ਜਿਹਾ ਲੈਂਦੀ ਲੈਣ।
ਨਹੀਂ ਨਹੀਂ,
ਸੈਂਡਲ ਇਹਦੇ ਕਮਰੇ ਚ।
ਨਹੀਂ ਨਹੀਂ, ਇਹ ਵੀ ਨਾਲ ਲੈ ਲਾ ਵੀ, ਕੀ ਮਾੜਾ ਕੀ ਯਾਰ, ਵਾਧਾ
ਦੋ ਕਰਨੇ।
ਉਹ ਬਾਅਦ ਨਾਲ ਲੈ ਜਾਂਗੇ ਮੁੜ ਕੇ ਫੋਟੋਗ੍ਰਾਫਰ ਨੇ ਕੁਛ ਵੀ ਕਿਹਾ ਨਾ ਆਹ ਚੀਜ਼ ਚਾਹੇ, ਫਿਰ ਉਹ ਮੌਕੇ ਤੇ ਕਿਹੜੀ ਲਿਆਉਣੀ ਆਪਾਂ ਚੀਜ਼।
ਭਰਾ, ਵਾਧਾ ਚੰਗਾ ਹੁੰਦਾ। ਆ ਕੁਛ ਵੀ ਕਹਿਣਾ, ਆ ਚੀਜ਼ ਨਹੀਂ। ਆ ਠੀਕ ਹੋ ਗਿਆ ਨਾ ਭਾਜੀ? ਵੇਖੋ, ਤਿੰਨ ਜੋੜੇ ਹੋ ਗਏ ਥੋੜੇ ਕਿ ਹੋਰ ਲੈ ਲਈਏ ਦੋ?
ਬਸ ਠੀਕ ਆ, ਬਹੁਤ ਵਧੀਆ। ਬਸ ਠੀਕ ਠੀਕ ਆ, ਠੀਕ ਆ, ਬਹੁਤ ਵਧੀਆ ਸਰ ਜਾਣਾ।
ਨਹੀਂ ਨਹੀਂ ਕਰ।
ਮੰਮੀ ਫਰੋਕਾਂ ਕੱਢੀ ਜਾਂਦੀ ਹੋਵੇ। ਇੱਕ ਹੋਰ ਕੱਢ ਲਈ ਅੰਦਰ, ਇੱਕ ਹੋਰ ਕੱਢ ਲਈ। ਇਹ ਲਾਈਟ ਜਿਹਾ ਕਲਰ ਹੋ ਗਿਆ।
ਨਹੀਂ, ਆਹੋ ਠੀਕ ਹੈ ਯਾਰ, ਆਹ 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 ਕਲਰ ਵਧੀਆ ਲੱਗਾ ਪਹਿਲੇ ਸੈਕਿੰਡ।
ਉਹ ਵਧੀਆ ਹਨਾ, ਥੋੜੀ ਤਿਤਰੀ ਮਿੱਤਰੀ ਜੀ, ਉਹ ਤਿਤਰੀ ਮਿੱਤਰੀ ਠੀਕ ਆ।
ਕਈਆਂ ਨੇ ਇਦਾਂ ਵੀ ਕਰਾਈ ਹੁੰਦੀ ਫੋਟੋ, ਇੱਕ ਇਦਾਂ ਦੀ ਸਬੂਤ ਫੜ ਕੇ ਤੇ ਇੱਕ ਇਦਾਂ ਏਦਾਂ ਵੀ ਸੋਹਣੇ ਲੱਗਣੇ ਫੜ ਕੇ।
ਹਾਂ, ਸਹੀ ਗੱਲ। ਹਾਂ, ਆਏ ਵੀ ਆ ਹਰਗੁਣ ਨੇ ਚੰਗਾ ਜਿਹਾ ਬਚਾ ਤੀ ਤਿਤਰੀ ਜੀ। ਮੁੜ ਕੇ ਮੈਂ ਲਈ ਹੁੰਦਾ ਹਾਂ ਕੀ ਹੋਇਆ, ਖਰਾਬ ਨਹੀਂ ਹੈ ਹੀ ਇਦਾਂ।
ਛੇ ਇੱਥੇ ਵਜਾ ਦੇ ਤੁਸੀਂ ਯਾਰ, ਚਲੋਗਾ ਯਾਰ।
ਇੱਕ।
ਸ਼ੂਟ ਵਾਸਤੇ ਥੋੜੇ ਜਿਹਾ ਸਮਾਨ ਲਿਆਉਣਾ ਜ਼ਰੂਰੀ ਹੈ। ਚੱਲੀਏ ਫਿਰ, ਨਾਲੇ ਕਿਰਨ ਨੇ ਆਪਣਾ ਵੀ ਕਰਨਾ ਮਾੜਾ ਮੋਟਾ ਲੈਣਾ ਵਾ ਸਮਾਨ। ਬਾਹਰ ਤੇ ਅੱਗ ਹੀ ਬੜੀ ਲੱਗੀ ਇਹਦੇ ਹਨਾ। ਤੇ ਕੱਲ ਵਾਲਾ ਵਲੌਗ ਸਾਡਾ ਜ਼ਰੂਰ ਦੇਖਿਓ, ਠੀਕ ਜੇ।
ਉਹ ਜ਼ਰੂਰ ਦੇਖੋ।
ਇਹ 'ਚ ਜਾਣਾ ਕਿ ਉੱਥੇ ਜਾਣਾ ਨਿੱਕੀ ਵਾਲੀ 'ਚ?
ਉਹ 'ਚ ਜਾਣਾ, ਕਿੱਥੇ ਜਾਣਾ
ਕਿੱਥੇ ਜਾਣਾ?
ਉਹ 'ਚ।
ਹਾਂ, ਬੜੀਆਂ ਕੰਧਾਂ ਨੂੰ ਬੜੀਆਂ ਪਈਆਂ ਤਿਤਲੀਆਂ ਨਿੱਕੀਆਂ ਨਿੱਕੀਆਂ ਜਿਹੀਆਂ।
ਹਮ।
ਕੈਮਰੇਮੈਨ ਦਾ ਹੁਣੇ ਫੋਨ ਆਇਆ ਤੇ ਉਹ ਵੀ ਕਹਿੰਦਾ, ਵੀਰ ਕਹਿੰਦਾ ਕੱਲ ਮੇਰਾ ਵੇਲ ਹੈ ਤੇ ਕੱਲ ਅੱਜ ਮੈਂ ਵੈਸੇ ਅੱਜ ਵੱਲੋਂ ਹੀ, ਪਰ ਅੱਜ ਉਹਦਾ ਕੰਮ ਕੈਂਸਲ ਹੋ ਗਿਆ, ਕਹਿੰਦਾ ਸਵੇਰੇ ਪੱਕਾ। ਤੇ ਚਲੋ ਮੈਂ ਕਿਹਾ ਜਿਹੜਾ ਕੰਮ ਟਾਈਮ ਨਾ ਹੋ ਜੇ ਤੇ ਕਰ ਲੈਣਾ ਚਾਹੀਦਾ। ਮੈਂ ਕਿਹਾ ਆਹ ਵੇ ਚਾਬੀ ਹੈਗੀ।
ਅੱਛਾ, ਇੱਥੇ ਚੱਲੀ, ਚਲੋ।
ਮੈਂ ਕਿਹਾ ਦੀਪ ਨੂੰ ਵੀ ਖੜਦੇ ਨਾਲ, ਇਹ ਵੀ ਘਰੇ ਬੋਰੀ ਹੋਣ ਡਿਆ। ਫੜ ਚਲਾ ਯਾਰ, ਤੂੰ ਚਲਾਉਣੀ ਆ, ਆ ਫੜ ਚਲਾ ਤੂੰ।
ਚਲਾਓ ਚਲਾਓ ਤੁਸੀਂ ਯਾਰ। ਉਹ ਯਾਰ ਮੈਨੂੰ ਮੇਰਾ ਮੇਰਾ ਲਾਇਸੈਂਸ ਨਹੀਂ ਮੇਰਾ।
ਹੈਗਾ ਹੈਗਾ, ਫੜ।
ਤੈਨੂੰ ਪਤਾ ਹੈ ਤੈਨੂੰ ਮੈਂ ਡਰਾਈਵਰ ਘੈਂਟ ਬੰਦਾ ਹੋਣਾ, ਤਾਂ ਕਰਕੇ। ਗੱਡੀ ਨੂੰ ਲੀਕਾਂ ਬੜੀਆਂ ਪੈ ਗਈਆਂ ਯਾਰ ਦੀਪੂ ਯਾਰ।
ਆਹ ਟਾਇਰ ਕੀ ਘਸ ਗਿਆ?
ਹੂੰ, ਘਸਿਆ, ਸਟਿੱਪਣੀ ਪਾਈ ਆ, ਬਹੁਤ ਘਸ ਗਿਆ ਟਾਇਰ। ਆਹ ਲੀਕਾਂ ਲੂਕਾਂ ਬੜੀਆਂ ਪੈ ਗਈਆਂ ਇੱਧਰ ਉੱਧਰ।
ਇਹ ਕਰਨਾ ਪੈ ਗਈਆਂ।
ਉਧਰ ਸਾਈਡ ਬੜੀ ਲੰਮੀ ਲੀਕ, ਆਹ ਵੇਖ ਹੋਇਆ ਸਾਰੇ ਖਰਾਬ। ਘੁਮਾ ਲਿਆ ਉੱਤੋਂ ਦੀ। ਤੂੰ ਵੀ ਚਲਾ ਲਿਆ ਕਰ ਗੱਡੀ। ਹੈਂ, ਕਦੋਂ ਜਾ ਸਿੱਖਣੀ? ਸਿਖਾ ਦੇਣੀ ਛੇਤੀ ਜਾਚ ਇਹਨਾਂ ਨੂੰ। ਇੱਧਰ ਦਾ ਇੱਧਰ ਵਾਲਾ ਗਲਾਸ ਹੱਥ ਨਾਲ ਖੁੱਲਦਾ ਵਾ ਤੇ ਪਰਲਾ ਆਟੋਮੈਟਿਕ।
ਹਾਂਜੀ ਹਾਂਜੀ, ਆਪ ਹੀ ਕੀਤਾ।
ਇਹ ਖਰਾਬ ਹੋ ਗਿਆ ਸੈਂਸਰ ਇਹਦਾ ਵਿੱਚੋਂ। ਬਾਕੀ ਇਹ ਵਾ ਕਿ ਜ਼ਿੰਦਗੀ ਵਿੱਚ ਸਾਰੇ ਕੰਮ ਕਰ ਲੈਣੇ ਚਾਹੀਦੇ ਆਪਣੀ। ਬਾਕੀ ਚਲੋ ਪਰਮਾਤਮਾ ਕਰੇ ਕੰਮ ਸਾਰੇ ਘੈਂਟ ਘੈਂਟ, ਟਾਈਮ ਵਧੀਆ ਆਵੇ, ਅਕਾਲ ਪੁਰਖ ਤੰਦਰੁਸਤੀ ਬਖਸ਼ੇ, ਕਿਉਂ ਵੀ ਕਹਿੰਦੇ। ਤੇ ਬਾਕੀ ਇਹ ਵਾ ਕਿ ਚਲੋ ਜ਼ਿੰਦਗੀ ਵਿੱਚ ਜਿਹੜੇ ਆਪਣੇ ਹੁੰਦੇ ਨੇ, ਕੀ ਕਹਿੰਦੇ ਆਪਣੇ ਉਹ ਇਹ ਉਤਰਾਅ ਚੜ੍ਹਾਅ ਨਹੀਂ, ਇੱਕ ਹੋਰ ਹੁੰਦਾ, ਉਹਨੂੰ ਕੀ ਕਹਿੰਦੇ ਆ, ਸ਼ੌਂਕ ਆਪਣੇ ਜਿਹੜੇ ਨਾ ਛੋਟੇ ਮੋਟੇ ਪੂਰੇ ਕਰ ਹੀ ਲੈਣੇ ਚਾਹੀਦੇ, ਕਿਉਂ ਵੀ ਜ਼ਿੰਦਗੀ ਦੇ ਵਿੱਚ।
ਉਤਰਾ ਚੜਾ।
ਚਲੋ ਬੈਠੋ ਤੁਸੀਂ ਅੱਗੇ, ਮੈਂ ਮਗਰ ਬਹਿਣਾ ਅੱਜ।
ਮੈਂ ਬਹਿ ਜਾਊ।
ਨਹੀਂ ਬੈਠੋ ਬੈਠੋ, ਮੈਂ ਅੱਗੇ ਬਹਿਣਾ। ਮੈਂ ਅੱਜ ਮੈਂ ਬਹਿਣਾ ਮਗਰ ਅੱਜ। ਕਿਉਂ
ਗੋਲੀਆਂ ਸੁੱਟਤੀਆਂ ਵਾ
ਕਿਹੜੀਆਂ ਗੋਲੀਆਂ?
ਸੁੱਟਤੀਆਂ ਯਾਰ ਪੁਲੀਆਂ,
ਹਾਜਮਲੇ ਵਾਲੀਆਂ। ਉਹ ਜਾ ਯਾਰ,
ਹਾਂ, ਸਭ
ਖਤਮ ਹੋ ਗਈ।
ਤੁਸੀਂ ਦਿਲ ਤੋੜਤਾ ਮੇਰਾ ਅੱਜ।
ਮੁਕਾਤੀਆਂ ਤੂੰ।
ਗਰਮ ਪਾਣੀ ਪੀ ਜਾਂਦੇ ਵੇ।
ਗਰਮ ਹੈ ਪਾਣੀ ਹੈ?
ਗਰਮ ਆ ਗਏ, ਗਰਮ ਹੋ ਗਿਆ।
ਥੋੜਾ ਜਿਹਾ ਠੰਡਾ ਵਾ, ਬਾਕੀ ਗਰਮ ਆ।
ਲੈ ਦੀ ਥੋੜਾ
ਲੈ, ਥੋੜਾ ਜਿਹਾ ਵਿੱਚ ਪਾਣੀ ਠੰਡਾ, ਬਾਕੀ ਗਰਮ ਹੈ। ਇਹ ਹਿਸਾਬ
ਆਹ ਲੋਗੋ ਮੂਸੇ ਵਾਲੇ ਦਾ ਲੱਭਣ ਦੇ, ਲੱਭਿਆ ਨਹੀਂ, ਇਹ ਚ ਪਿਆ ਇਹ। ਲਾਉਂਦੇ ਹੁਣ।
ਧਿਆਨ
ਕਿੱਧਰ ਗਿਆ
ਲੈ ਵੀ ਆਹ ਪੱਗ ਲੈਂਦੀ ਘਰੋਂ, ਮੈਂ ਕਿਹਾ ਚਲ ਇਹ ਨਵੀਂ ਕੀ ਲੈਣੀ ਆ, ਉਹ ਚੁੰਨੀ ਉਹ ਚੁੰਨੀ
ਫਿਰ ਚੱਕਰੀ ਚ ਮਿਲਣਾ।
ਅਮਰ?
ਨਾਲ ਦੀ ਰੰਗਾ ਲੈਨੇ।
ਜਿਹੜਾ ਇੱਥੇ ਰੰਗ ਕਰਦਾ ਸੀ, ਉਹ ਨਹੀਂ ਆਇਆ ਅੱਜ? ਅੱਜ ਨਹੀਂ ਆਇਆ ਰੰਗ ਕਰਨ ਵਾਲਾ?
ਰੰਗ ਕਰਨ ਵਾਲਾ ਛੁੱਟੀ ਕਰ ਗਿਆ। ਲੈ ਵੀ ਇੱਥੇ ਹੈਗਾ, ਹੋਰ ਵੀ ਹੈਗਾ ਯਾਰ ਇੱਥੇ, ਕਿੱਥੇ ਕਿ ਜੇ ਵੇਖਿਆ।
ਉਹ ਤੇ ਹੈਗਾ ਸਿੰਬਲ ਚੌਂਕ।
ਤੇ ਮੈਂ ਕਿਹਾ ਨਵੀਂ ਪੱਗ ਹੀ ਲੈਣੀ, ਚੱਲ ਇਹੀ ਲੈਨੇ, ਰੰਗ ਕਰਾ ਲੈਨੇ। ਪੱਗ ਲਿਆਂਦੀ, ਫਿਰ ਲਿਫਾਫੇ 'ਚ ਪਾ ਕੇ ਵਾਪਸ, ਨਹੀਂ ਗੱਲ ਬਣੀ।
ਇਹ ਕੀ ਆਂਦਾ ਆਂਦਾ ਨਹੀਂ ਕਰਨਾ।
ਉਹ ਕਹਿੰਦਾ ਰੰਗ ਨਹੀਂ ਚੜਨਾ ਉਹਨੂੰ।
ਹੂੰ।
ਇਹ ਰੰਗ ਹੈਗਾ ਡਾਰਕ, ਆਂਦਾ ਡਾਰਕ ਰੰਗ ਹੋਣਾ ਚਾਹੀਦਾ, ਫਿਰ ਉੱਤੇ ਲਾਈਟ ਹੋ ਜਾਊਗਾ।
ਨਹੀਂ ਨਹੀਂ, ਕਹਿੰਦਾ ਲਾਈਟ ਕਲਰ ਹੋਵੇ, ਫਿਰ ਉਹਦੇ ਉੱਤੇ ਫਿਰ ਹੋ ਜੂ ਡਾਰਕ।
ਹੈਂ, ਉਹ ਜਿੱਦਾਂ ਵੀ ਆਂਦੇ ਨਹੀਂ ਗਾ ਹੋਣਾ, ਬਸ ਮਨਾ ਕਰਤਾ ਉਹਨਾਂ ਨੇ। ਚਲੋ ਚੱਲੀਏ ਹੁਣ।
ਚਲੋ ਕੋਈ ਗੱਲ ਨਹੀਂ। ਪਰਨਾ ਨੀ ਡੱਬੀਆਂ ਵਾਲਾ ਬੰਨ ਲਈ, ਨਹੀਂ ਤੇ ਉਹ ਬੰਨ ਲਿਓ ਬਾਈ ਤੁਸੀਂ, ਡੱਬੀਆਂ ਵਾਲਾ ਪਰਨਾ ਬੰਨ ਲਿਓ।
ਅਸੀਂ ਜਾ ਰਹੇ ਹਾਂ ਆਪਣਾ ਬੱਸ ਸਟੈਂਡ ਬਟਾਲੇ ਦਾ ਮਸ਼ਹੂਰ।
ਹੋਰ ਕੀ
ਡਰਾਈਵਰ ਕਹਿੰਦਾ ਸ਼ੂਟ ਵਾਸਤੇ ਚਾਹੀਦਾ ਵਾ, ਤੇ ਮੈਂ ਕਿਹਾ ਚਲੋ ਲੈ ਚੱਲਦੇ ਹਾਂ।
ਆ ਠੀਕ ਆ।
ਠੀਕ, ਉਹ ਠੀਕ ਨਹੀਂ ਕਿਆ ਠੀਕ।
ਇਹ ਉਹ ਮੋਤੀਆਂ ਵਾਲੀ ਉਹ ਕਰਨੀ।
ਚਲੋ
ਚਲ ਆਹੀ ਠੀਕ ਹੈ। ਇਹ ਪਤਾ ਦੇ ਉਹ ਵੀ ਦੇ ਦੇ ਨਾ ਸਲੇਟੀਆਂ, ਸਲੇਟੀਆਂ ਵੀ ਦੇ ਦੇ ਯਾਰ ਦੋ ਤਿੰਨ।
ਦੇ ਦਿਓ ਯਾਰ ਦੋ ਚਾਰ ਨਾਲ। ਲੈ ਵੀ ਆਪਾਂ ਗਏ ਕਰੋਕਰੀ ਦੀ ਦੁਕਾਨ ਤੇ। ਆਹ ਕੀ ਚੀਜ਼ ਆ? ਪੱਤੇ ਕਿੱਡੇ ਵਧੀਆ ਨਾ। ਆਹ ਕੀ ਸ਼ੈ ਆ? ਹਾਂਜੀ, ਆ ਫੋਟੋਗ੍ਰਾਫਰ ਨੇ ਮੰਗਾਇਆ ਵੀ ਚੁੰਡੀਆਂ, ਇਹ ਜ਼ਰੂਰੀ ਕਹਿੰਦਾ।
ਆਹੋ, ਆਹੋ ਚਾਹੀਦਾ। ਮੈਂ ਇੱਕੋ ਪੈਕਟ ਬੋਲ।
ਆ ਆ ਜਿਹੜਾ ਇੱਕੋ ਪੀਸ ਆ ਕਿੰਨੇ ਦਾ ਭਾਜੀ ਇੱਕ ਪੀਸ? ਆ ਦਸਾਂ ਰੁਪਏ ਦਾ ਹੀ, ਦਸ ਦਾ ਬੜਾ ਇੱਕ ਕਿ ਦੋ? ਇਹ ਕਾਹਤੇ ਲਾਉਣੇ ਆ?
ਦੋ ਲੈ ਲਓ। ਘੱਟ ਲਾ।
ਕੀ ਕਹਿਣੇ,
ਉਹ ਨਹੀਂ ਯਾਰ, ਇਹ ਵੀ ਰੱਖੜ ਕੇ ਪੈਕਟ।
ਕੀ ਲੈਣਾ, ਕੀ ਕਹਿਣ ਡਈ? ਕਿੱਥੇ ਬੈਟ ਬਾਲ? ਆ ਬੈਟ ਬਾਲ ਕਹਿੰਦੀ ਦੇਣਾ। ਲੈ ਵੀ ਇੱਥੋਂ ਆਏ ਆ ਪੱਗ ਲੈਣ ਵਾਸਤੇ।
ਆਹ ਤੇ ਠੀਕ ਹੈ ਯਾਰ।
ਹੁਣ ਮਿਲ ਗਿਆ, ਹੁਣ ਮਿਲ ਗਿਆ ਕੱਲ। ਇਹ ਫੁੱਲ ਵੈਲ ਜੀ।
ਹਾਂ, ਫੁੱਲ ਨਹੀਂ ਭਾਈ ਵਿਕਦੀ।
ਬੜੀ ਸ਼ਾਪਿੰਗ ਕਰ ਲਈ ਅੱਜ। ਲਿਫਾਫੇ ਗਿਣੋ ਤੇ ਇੱਕ ਦੋ ਤਿੰਨ ਚਾਰ ਪੰਜ, ਇੱਕ ਆ ਵੇਖੋ ਛੇ। ਲੈ ਵੀ ਬੜਾ ਰੁਪਈਆ ਖਰਚਤਾ ਅੱਜ। ਫੋਨ ਆਉਂਦਾ ਕਿਸੇ ਦਾ।
ਉਹ ਲਾਇਆ।
ਹੁਣ ਆਪਾਂ ਜਾਣਾ ਵਿਸ਼ਾਲ ਚ, ਉਹ ਸਾਹਮਣੇ ਵਿਸ਼ਾਲ ਮੈਗਾ ਮਾਲ। ਤੇ ਪਾਰ ਕਰੀਏ, ਪਾਰ ਕਰੀਏ ਧਿਆਨ ਨਾਲ। ਭਾਈ ਹੁਣ ਆਪਾਂ ਜਾ ਰਹੇ ਹਾਂ ਫਿਰ ਵਾਪਸ। ਨਹੀਂ ਮਿਲਿਆ ਸਮਾਨ ਜਿਹੜਾ ਲੈਣਾ ਸੀ ਆਪਾਂ ਨੂੰ। ਇੱਧਰ ਚਾਟ ਹੀ ਖਾ ਜੀ ਜਾਂਦੇ ਜਾਂਦੇ ਫਿਰ, ਹੈਂ ਖਾ ਲਈਏ।
ਹੁਣ
ਲੈ ਵੀ ਆਹ ਲੈ ਲਿਆ ਇੱਕ ਰੰਗ ਦੇ ਕਲਰ ਵਾਲਾ। ਆਪਾਂ ਆਏ ਸਬਜ਼ੀ ਮੰਡੀ, ਗੱਡੀ ਪਤਾ ਨੀ ਕਿੱਧਰ ਲਾ ਕੇ ਬੈਠਾ ਸੀ। ਇਹ ਵੇਲੇ ਸਬਜ਼ੀ ਮੰਡੀ ਬਹੁਤ ਧੂਆ ਧੂ ਪੈ ਜਾਂਦੀ ਹੈ। ਗੱਡੀ ਆਪਣੀ ਉਹ ਲੱਗੀ। ਇਹ ਮਤਲਬ ਉਹਨੇ ਫੋਟੋਗ੍ਰਾਫਰ ਨੇ ਮੰਗਾਏ ਵੀ ਰੰਗ ਰੁੰਗ ਵਾਸਤੇ ਕੋਈ ਆਈਟਮ ਆ ਗਈ ਗੱਡੀ। ਐਂ ਦੀ ਬਿਨਾਂ ਯਾਰ ਮੈਂ
ਬੈਕ ਕਰਾਂ।
ਬੜਾ ਮਹਿੰਗਾ ਦਿੱਤਾ ਦੀਪੂ ਯਾਰ।
ਜੀ ਹਨੇਰਾ ਕਾਫੀ ਹੋ ਚੁੱਕਿਆ ਵਾ ਵਾਪਸ ਆਉਂਦਿਆਂ ਟਾਈਮ। ਤੇ ਇੱਥੇ ਅਸੀਂ ਇੱਕ ਦੁਕਾਨ ਤੇ ਪਲੇ ਬਟਨ ਆਪਣਾ ਦਿੱਤਾ ਸੀਗਾ, ਮਤਲਬ ਫਰੇਮ ਉਹਦਾ ਬਣਾਉਣਾ ਸੀ ਤੇ ਉਹ ਬਹਾਨੇ ਦਿੱਤਾ ਆ, ਤੇ ਉਹ ਹੁਣ ਜਾਂਦਿਆਂ ਟਾਈਮ ਖੜਾਂਗੇ। ਤੇ ਇਹਨਾਂ ਨੇ ਇੱਕ ਆਪਣੀ ਦਸਤਾਰ ਵੀ ਦਿੱਤੀ ਸੀਗੀ ਸੀਨ ਮਾਰਨ ਵਾਸਤੇ, ਉਹ ਵੀ ਨਾਲ ਖੜਾਂਗੇ।
ਆਹ ਦੁਕਾਨ ਲੱਭ ਗਈ। ਲੈ ਵੀ ਉਹ ਦੁਕਾਨ ਤੇ ਦਿੱਤਾ ਆਪਾਂ, ਉਹ ਦੁਕਾਨ ਤੋਂ ਲੈ ਆਈਏ ਤੇ ਨਾਲੇ ਪੱਗ ਵੀ ਲੈ ਕੇ ਆਉਣੀ ਆ। ਚਲ ਮੈਂ ਆਇਆ ਫਿਰ ਲੈ ਕੇ ਆਇਆ ਪੰਜ ਮਿੰਟ ਚ।
ਤੇ ਹੁਣ ਲੈ ਕੇ ਆਉਣਗੇ ਵਾਪਸ, ਫਿਰ ਚੱਲਾਂਗੇ ਘਰ ਵਾਪਸ। ਹਾਂਜੀ, ਕੀ ਗੱਲ, ਲੈ ਕੇ ਨਹੀਂ ਆਏ?
ਨਹੀਂ ਮਿਲਿਆ ਉਹ, ਉਹ ਕਹਿੰਦਾ ਟਾਈਮ ਬੜਾ ਲੱਗਣ ਡਿਆ, ਅਜੇ ਸਵੇਰੇ ਲੈ ਜਿਓ ਕਹਿੰਦਾ।
ਅੱਛਾ। ਇਹ ਕਹਿੰਦੇ ਮੈਂ ਜੂਸ ਪੀਣਾ ਤੇ ਹੁਣ ਮੇਰੇ ਨਾਲ ਲੱਗ ਕੇ ਚਾਟ ਖਾਣੀ।
ਜੂਸ ਪੀ ਜੂਸ ਪੀ ਲੈਣਾ ਚਾਹੀਦਾ ਤੇ ਨਵੇਂ ਮਤਲਬ ਚਾਟ ਫਾਟ ਘੱਟ ਖਾਇਆ।
ਬਹਾਨਾ ਹੀ ਆ, ਬਹਾਨਾ ਚਾਹੀਦਾ।
ਖਾਣੀ ਤੇ ਆਪ ਆ ਚਾਟ, ਨਾ ਤੇ ਮੇਰਾ ਲਾਉਣ ਡਈ।
ਝੂਠ ਮਾਰੀ ਜਾਂਦੇ।
ਹੂੰ। ਆਪਾਂ ਵਾਕਮੈਨ ਜੀ ਰੱਖੀ, ਇਹ 'ਚ ਬੜਾ ਵਧੀਆ ਸ਼ਬਦ ਚੱਲਦੇ, ਬਹੁਤ ਸੋਹਣੀ ਚੀਜ਼ ਹੈ। ਸ਼ਬਦ ਚੌਵੀ ਘੰਟੇ ਚੱਲਦੇ ਰਹਿੰਦੇ ਇਹਦੇ ਵਿੱਚ। ਤੇ
ਪਨੀਰ ਦੀ।
ਚਲੋ ਜੋ ਵੀ ਆ। ਤੇ ਕੁਝ ਕੱਟ ਲਿਆ, ਕਰ ਲਿਆ। ਆ ਪਨੀਰ ਲਿਆਂਦਾ ਥੋੜ੍ਹਾ ਜਿਹਾ, ਇਹਨੂੰ ਕੱਟਦੇ ਵੱਢਦੇ ਆ। ਚਲੋ
ਕੁੱਕਰ 'ਚ ਬਣਾਉਣੀ ਪੈਣੀ।
ਕੜਾਹੀ ਬਣਾ ਲੈਂਦੇ।
ਟਾਈਮ ਲੱਗਣਾ ਜੇ ਬੜਾ ਪਾਇਆ।
ਲੈ ਮਤਲਬ ਪਨੀਰ ਕੱਟਦਾ ਮੈਂ, ਤੜਕਾ ਭੁੰਨਤਾ ਤਿਆਰ ਕਰਤਾ। ਜੀਰਾ ਥੋੜ੍ਹਾ ਜਲ ਜਲ ਗਿਆ, ਜੀਰਾ ਥੋੜ੍ਹਾ ਸੜ ਗਿਆ ਮੇਰੇ ਕੋਲ। ਹੈਂ ਚਲੋ ਚਲੋ ਕੋਈ ਨਾ।
ਹੂੰ। ਜੀਰਾ ਜ਼ਿਆਦਾ ਪਾਤਾ ਤੇ ਮੰਨਦੇ ਲੱਗ ਜਾਣਾ।
ਕੀ ਜੀਰਾ
ਹਾਂ।
ਬੜਾ ਪਨੀਰ ਹੈ ਨਾ, ਆਲੂ ਪਾਉਣੇ ਵਿੱਚ? ਨਹੀਂ
ਹਮ।
ਲੈ ਵੀ ਪਾਣੀ ਲਾਤਾ ਇੱਕ ਵਾਰੀ ਫੇਰ, ਇੱਕ ਵਾਰੀ ਸਵੇਰੇ ਲਾਇਆ ਸੀ। ਹੁਣ ਟਾਈਮ ਹੋ ਗਿਆ ਨੌ, ਸਾਢੇ ਨੌ ਵਜੇ ਦਾ, ਦਸ ਵਜੇ ਚੱਲੇ ਤਕਰੀਬਨ। ਆਹ ਆਹ ਫਰਸ਼ ਥੋੜ੍ਹਾ ਸਹੀ ਰਿਹਾ, ਤੁਹਾਨੂੰ ਸਵੇਰੇ ਵੀ ਦੱਸਿਆ, ਇੱਥੇ ਥੋੜ੍ਹਾ ਜਿਹਾ ਖਰਾਬ ਹੋ ਗਿਆ। ਚਲੋ ਹੁਣ ਨਹੀਂ ਠੀਕ ਠਾਕ ਕਰਨਾ ਜੋ ਹੈਗਾ ਬਸ ਹੁਣ ਠੀਕ ਆ। ਇੱਧਰ ਰੋਟੀ ਪਾਣੀ ਆਪਣਾ ਰੈਡੀ ਸ਼ੈਡੀ ਹੋ ਗਿਆ।
ਹਮ।
ਆਈ ਦੀ ਮੈਂ ਤੱਤੀ ਹਵਾ ਮਾਰਨ ਡਿਆ ਨਾ। ਆਹ ਕਿੱਦਾਂ ਲਾਇਆ ਤੂੰ?
ਨਹੀਂ, ਠੀਕ ਆ।
ਹੈਂ ਇਹ ਗਰਮ ਹਵਾ ਮਾਰਨ ਚਾਵਲ ਤੇ ਨਾਲ ਬਣਾਇਆ ਆਲੂ ਮਟਰ, ਆਲੂ ਮਟਰ।
ਗਰਮ ਠੀਕ ਆ।
ਤੇ ਚਲੋ ਫਿਰ ਇੱਥੇ ਕੂਲਰ ਲਾ ਕੇ ਲੰਗਰ ਪਾਣੀ ਛਕਦੇ ਹਾਂ। ਤੇ ਬਾਕੀ ਤਿਆਰੀ ਸ਼ਿਆਰੀ ਕਰਨ ਵਾਲੀ ਹੈ ਜੇ ਬਾਕੀ ਆ ਕੁਛ। ਸਵੇਰੇ ਆਪਾਂ ਟਾਈਮ ਨਾਲ ਨਿਕਲਣਾ ਕੋਈ ਸਾਢੇ ਛੇ ਵਜੇ। ਦੋ ਟਾਈਮ ਆ, ਮਤਲਬ ਇੱਕ ਹੈਗਾ ਵਾ ਸਾਢੇ ਅੱਠ ਦਾ ਤੇ ਇੱਕ ਹੈਗਾ ਵਾ ਬਾਰਾਂ ਇੱਕ ਵਜੇ ਦਾ। ਤੇ ਬਾਕੀ ਦੇਖਦੇ ਹਾਂ ਕਿ ਮਤਲਬ ਦੋ ਕਿਉਂ ਠੰਡੇ ਠੰਡੇ ਕਰ ਲਾਂਗੇ ਫੋਟੋ ਸ਼ੂਟ ਹੁੰਦਾ ਸਵੇਰੇ ਤੇ ਇੱਕ ਟਾਈਮ ਸ਼ਾਮੀ ਆ। ਇੱਕ ਡਰੈਸ ਬਦਲ ਕੇ ਸਵੇਰੇ ਆ ਤੇ ਇੱਕ ਡਰੈਸ ਬਦਲ ਕੇ ਸ਼ਾਮੀ ਆ। ਤੇ ਬਾਕੀ ਚਲੋ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ। ਉਹਦੀ ਪੈਕਿੰਗ ਸ਼ੈਕਿੰਗ ਆਪਾਂ ਅਜੇ ਕਰਨੀ ਆ, ਫਿਲਹਾਲ ਲੰਗਰ ਪਾਣੀ ਛਕ ਲਈਏ, ਫਿਰ ਕਰਦੇ ਹਾਂ ਆਪਾਂ ਪੈਕਿੰਗ ਸ਼ੈਕਿੰਗ ਜੋ ਵੀ ਸਮਾਨ ਕਰਨਾ, ਕਿਉਂਕਿ ਟਾਈਮ ਨਾਲ ਜਿਹੜਾ ਹੋ ਜਾਏਗਾ ਮੁੜ ਕੇ ਫਿਰ ਤਿਆਰੀ ਸ਼ਿਆਰੀ ਇੱਥੇ ਕਰਦੇ ਰਹੇ ਤੇ ਫਿਰ ਸਵੇਰੇ ਟਾਈਮ ਬੜਾ ਜਾਣਾ, ਧੁੱਪ ਚੜ੍ਹ ਜਾਣੀ, ਤੁਹਾਨੂੰ ਪਤਾ ਧੁੱਪੇ ਥੋੜ੍ਹੀ ਜਿਹੀ ਮੁਸ਼ਕਿਲ ਹੁੰਦੀ, ਬਹੁਤ ਜ਼ਿਆਦਾ ਗਰਮੀ ਬਾਹਲੀ ਪੈਣ ਡਈ ਆ। ਤੇ ਆਪੋ ਆਪਣਾ ਖਿਆਲ ਰੱਖੋ ਸਾਰੇ ਮੇਰਾ ਵੀਰ। ਤੇ ਚਲੋ ਫਿਰ ਆਓ ਫਿਰ ਤੁਹਾਨੂੰ ਲੰਗਰ ਪਾਣੀ ਛਕਾਈਏ।
ਲੈ ਜਾਓ ਇੱਧਰ ਆ।
ਆ ਜਾਓ ਛਕ ਲਓ ਫਿਰ ਚਾਵਲ ਨਾਲ ਆਲੂ ਮਟਰ, ਆਲੂ ਪਨੀਰ, ਪਤਾ ਨਹੀਂ ਕੀ ਹੈ ਯਾਰ, ਆਲੂ ਮਟਰ, ਮਟਰ ਪਨੀਰ ਸੱਚ।
ਹਮ।
ਘਰ ਤੇ ਛੋਟਾ ਮੋਟਾ ਅੱਜ ਆਪਾਂ ਲੜ ਵੀ ਬੜਾ ਲਿਆ।
ਲੜ ਲਓ ਪਹਿਲਾਂ।
ਤੇ ਬਾਕੀ ਇਹ ਛੋਟਾ ਜਿਹਾ ਵਲੋਗ ਹੀ ਸਾਡਾ, ਪਰ ਲੋਕਾਂ ਨੇ ਵੀ ਗੱਲਾਂ ਬਾਤਾਂ ਕਰੀ ਜਾਣੀਆਂ, ਇਹ ਤੁਸੀਂ ਸ਼ੂਟ ਕਿਉਂ ਕਰਾਉਂਦੇ, ਕਈਆਂ ਨੇ ਜਿਹਨਾਂ ਗੱਲਾਂ ਕਰਨੀਆਂ ਚਲੋ ਕਰੀ ਜਾਣੀਆਂ। ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਪਲ ਵਾ ਉਹ ਇੰਜੋਇਮੈਂਟ ਕਰਨੇ ਚਾਹੀਦੇ ਆ, ਕੋ- ਕੋਈ ਗੱਲ ਨਹੀਂ, ਜੀਂਦੇ ਵਸਦੇ ਰਹੋ।
ਕਰਨੇ ਚਾਹੀਦੇ, ਸਹੀ ਗੱਲ ਹੈ।
ਤੇ ਕੱਲ੍ਹ ਨੂੰ ਸਾਡਾ ਵਲੋਗ ਆਏਗਾ ਇਹ ਫੋਟੋ ਸ਼ੂਟ ਕੱਲ੍ਹ ਫਿਰ ਆਪਾਂ ਕਰਾਂਗੇ, ਦੇਖਿਓ, ਜੁੜੇ ਰਹੋ ਨਾਲ। ਤੇ ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਵੀ ਫੋਲੋ ਕਰੋ। ਮਿਲਦੇ morning time, bye bye, good night.
Bye bye, good night.